ਕਲਾਂ ਦਾ ਰਾਤ ਸਾਡੇ ਲਗਭਗ ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰੀਆਂ ਮੋਟਰਾਂ ਦੀਆਂ ਤਾਰਾਂ ਵੱਢੀਆਂ ਗਈਆਂ, ਜਿਹਦੀ ਦਰਖਾਸਤ ਅਸੀਂ ਮਾਣਯੋਗ ਮੁੱਖ ਅਫਸਰ ਥਾਣੇ ਨੂੰ ਵੀ ਦੇ ਕੇ ਆਏ ਆ, ਪਰੰਤੂ ਸਾਡੀ ਹਲੇ ਤੱਕ ਕੋਈ ਕਾਰਵਾਈ ਨਹੀਂ ਸੀ ਹੋਈ। ਉਸ ਤੋਂ ਬਾਅਦ ਜਦੋਂ ਅਸੀਂ ਆਪਦੀ ਰਾਖੀ ਰੱਖਣ ਲੱਗੇ ਤਾਂ ਰਾਤ ਆ ਜਿਵੇਂ ਆ ਤਾਰਾਂ ਨੇ, ਇਹ ਇੱਕ ਘਰੋਂ ਬਰਾਮਦ ਹੋਈਆਂ ਮੌੜ ਕਲਾਂ, ਉਹ ਬੰਦੇ ਫੜੇ ਨੇ। ਉਸ ਤੋਂ ਬਾਅਦ ਅੱਗੇ ਹੋਰ ਬੰਦੇ ਦਾ ਨਾਂ ਲੈਤਾ, ਉਹ ਫੜਿਆ ਗਿਆ। ਉਸ ਤੋਂ ਬਾਅਦ ਸਾਨੂੰ ਰਾਤ ਨੂੰ ਆ ਟਰਾਂਸਫਾਰਮ ਕਿਸੇ ਦਾ ਲਾਹਾ ਹੈਗਾ, ਆਹ ਟਰਾਂਸਫਾਰਮ ਜਦੋਂ ਲਾਹਿਆ ਹੈਗਾ ਤਾਂ ਉਹ ਮੰਨ ਕੇ ਚੱਲੋ ਵਿੱਚ ਆ ਗਿਆ ਸੀ, ਉਹ ਵੀ ਫੜੇ ਨੇ ਬੰਦੇ। ਆਹ ਟਰਾਂਸਫਾਰਮ ਲਾਉਣਾ ਇਹ ਆਪਦਾ ਪਿੰਡ ਬੁਰਜ ਲੱਤਾ ਸਿੰਘ ਵਾਲਾ ਪਿੰਡ ਦੱਸਦੇ ਆ, ਭਗਤਾ ਭਾਈ ਦੇ ਕੋਲੇ ਆ। ਉਸ ਤੋਂ ਬਾਅਦ ਕੁਝ ਬੰਦਿਆਂ ਦਾ ਨਾਂ ਆਇਆ, ਉਹ ਪਿੰਡ ਘੁੰਮਣ ਕਲਾਂ ਦੇ ਬੰਦੇ ਦਾ ਨਾਂ ਆਇਆਗਾ। ਉਹ ਅਸੀਂ ਸਰਪੰਚ ਸਾਹਿਬ ਨੂੰ ਨਾਲ ਲੈ ਕੇ ਘਰੋਂ ਲੈ ਕੇ ਆਏ ਆ। ਇਹ ਤਫਤੀਸ਼ ਦਾ ਮੈਟਰ ਆ ਵੀ ਇਹ ਬੰਦਾ ਨਾਲ ਸੀਗਾ ਜਾਂ ਨਹੀਂ ਸੀਗਾ, ਇਹ ਹਜੇ ਪੁਲਿਸ ਇਨਕੁਆਇਰੀ ਕਰੂਗੀ, ਪੁਲਿਸ ਦੱਸੂਗੀ ਵੀ ਇਹ ਸੀਗਾ। ਐਸਐਚਓ ਦੇ ਆਪਣਾ ਸਰਪੰਚ ਸਾਹਿਬ ਦੀ ਮੌਜੂਦਗੀ 'ਚ ਅਸੀਂ ਇਹਨੂੰ ਘਰੋਂ ਲੈ ਕੇ ਆਏ ਆ। ਸਰਪੰਚ ਸਾਹਿਬ ਸਾਡੇ ਨਾਲ ਖੜੇ ਨੇ, ਸਾਡੇ ਪਿੰਡ ਦੇ ਮੋਤਬਰ ਬੰਦੇ ਖੜੇ ਨੇ, ਬਾਹਰ ਇਕੱਠ ਖੜਾਗਾ, ਉਹ ਦੇਖ ਲਓ ਤੁਸੀਂ। ਸਾਨੂੰ ਲਗਭਗ ਜੇ ਕੋਈ ਕਾਰਵਾਈ ਮੰਨ ਕੇ ਚੱਲੋ ਨਹੀਂ ਹੁੰਦੀ, ਅਸੀਂ ਰੋਡ ਵੀ ਜਾਮ ਕਰ ਸਕਦੇ ਹਾਂ, ਅਸੀਂ ਥਾਣੇ ਮੂਹਰੇ ਵੀ ਧਰਨਾ ਲਾ ਸਕਦੇ ਹਾਂ। ਆਸੇ-ਪਾਸੇ ਦੇ ਪਿੰਡਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡਾ ਸਾਥ ਦਿਓ ਇਸ ਕੰਮ ਦੇ ਵਿੱਚ। ਆਪਾਂ ਬਹੁਤ ਦੁਖੀ ਆ, ਇੱਥੋਂ ਤੱਕ ਕਿ ਅੱਗੇ ਇਹਨਾਂ ਤੋਂ ਸਾਨੂੰ ਇਹ ਵੀ ਪਤਾ ਲੱਗਾ ਵੀ ਕਿਹੜਾ ਕਬਾੜੀਆ ਖਰੀਦਦਾਗਾ, ਉੱਥੋਂ ਤੱਕ ਆਪਾਂ ਜੜ ਤੱਕ ਪਹੁੰਚਣਾਗਾ ਵੀ ਇਹ ਟਰਾਂਸਫਾਰਮ ਜਿਹੜਾ ਚੋਰੀ ਹੋਇਆ ਕਿੱਥੇ ਵੇਚਦੇ ਨੇ। ਸੋ ਇੱਕ ਵਾਰ ਫੇਰ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜਦੋਂ ਅਸੀਂ ਕਾਲ ਦਿੱਤੀ ਤੁਸੀਂ ਥਾਣੇ ਦੇ ਮੂਹਰੇ ਆਉਣਾਗਾ। ਸੋ ਹੁਣ ਮੈਂ ਕਹੂੰਗਾ ਇਹਨਾਂ ਨੂੰ ਵੀਰਾਂ ਨੂੰ ਕਿ ਬਾਹਰ ਵੀ ਵੀਡੀਓ ਬਣਾ ਲਓ।
ਆਹ ਸੰਦੋਹੇ ਤੋਂ ਲੈ ਕੇ ਅੱਜ, ਆਹ ਸੰਦੋਹੇ ਤੋਂ ਲੈ ਕੇ ਅੱਜ ਆਹ
ਆਹ ਜੇ ਸੰਦੋਹੇ ਤੋਂ ਲਿਆਇਆ,
ਇਹ ਸੰਦੋਹੇ ਤੋਂ ਤਾਰਾਂ ਵੱਢਦਾ ਫੜਿਆ ਜੀ ਅੱਜ।
ਆਹ ਸੰਦੋਹੇ ਤੋਂ ਅਹ, ਘਰੋਂ ਲਿਬੜਿਆ ਚੱਕਿਆ ਉਵੇਂ ਗਿੱਟੇ ਗੁੱਟੇ ਸਾਰਾ ਉਤਾਰਾ।
ਲਓ ਜੀ, ਫੜੋ ਇਹਨਾਂ ਨੂੰ ਤਿੰਨਾਂ ਨੂੰ।
ਰੇਲ ਬਣਾਵਾਂ ਰੇਲ। ਪੁੱਛ ਲੈ ਬੱਬੂ ਮਾੜਾ ਜਿਹਾ, ਕਹਿੰਦਾ ਪਾਸੇ ਤਾਂ ਨਸ਼ੇ ਤੋਂ ਮਰਦਾ ਹਟਿਆ। ਚੁੱਪ ਕਿਉਂ ਕਰ ਸੀਗਾ ਯਾਰ?